ਬਾਈ ਜਦੋਂ ਪਿੰਡਾਂ ਵਾਲੇ ਮੁੰਡੇ ਨਾ ਪਿੰਡਾਂ 'ਚ ਉੱਠ ਕੇ ਕੋਈ ਵਧੀਆ ਕੰਮ ਕਰਦੇ ਨੇ, ਫਿਰ ਸਪੋਰਟ ਕਰਨੀ ਤਾਂ ਬਣਦੀ ਹੈ। ਦੋਸਤੋ, ਆਊਟਲੈਟ ਖੋਲਿਆ ਬਾਈ ਹੋਰਾਂ ਨੇ ਬਹੁਤ ਘੈਂਟ, ਤੇ ਇਸ ਆਊਟਲੈਟ ਦਾ ਬਾਈ ਹੋਰਾਂ ਦਾ ਨਾਮ ਹੈ Boss Outlet.
outlet.
Boss outlet ਖੋਲਿਆ ਬਾਈ ਜੀ। ਬਾਈ ਹੋਰਾਂ ਕੋਲੇ ਨਾ ਮਲਟੀ ਬ੍ਰਾਂਡ ਨੇ, ਵੱਡੇ ਵੱਡੇ ਬ੍ਰਾਂਡ ਤੇ ਘੈਂਟ ਘੈਂਟ ਬ੍ਰਾਂਡ ਨੇ, ਮਲਟੀ ਬ੍ਰਾਂਡ ਨੇ ਤੇ ਬਹੁਤ ਜ਼ਿਆਦਾ ਲੈਸ ਦੇ ਰਹੇ ਨੇ ਬਾਈ ਹੋਰੀ। ਸਰਦੀਆਂ ਵਾਸਤੇ ਤਾਂ ਬਾਈ ਹੋਰੀ ਪੂਰੀ ਤਿਆਰੀ ਕਰ ਕਰੀ ਬੈਠੇ ਨੇ ਬਾਈ, ਹੁੱਡੀਆਂ ਤੋਂ ਲੈ ਕੇ ਸਵੈਟ ਸ਼ਰਟਾਂ ਤੋਂ ਲੈ ਕੇ ਕੋਟ, ਲੋਰਾਂ ਗਰਮ ਹਨਾ, ਬਹੁਤ ਘੈਂਟ ਘੈਂਟ ਚੀਜ਼ਾਂ ਨੇ ਬਾਈ ਹੋਰਾਂ ਕੋਲੇ। ਬਾਈ ਤੁਸੀਂ ਆਓਗੇ ਨਾ, ਤੁਹਾਡਾ ਰੂਹ ਖੁਸ਼ ਹੋ ਜਾਊ, ਤੁਹਾਡਾ ਦਿਲ ਖੁਸ਼ ਹੋ ਜਾਊਗਾ। ਪੰਜਾਹ ਤੋਂ ਸੱਠ ਪਰਸੈਂਟ ਤਾਂ ਲੈਸ ਹੈ ਬਾਈ। ਆਹ ਜਿਹੜੇ ਤੁਸੀਂ ਜੈਕਟਾਂ ਦੇਖ ਰਹੇ ਹੋ ਨਾ, ਇਹ ਮਾਈਨਸ ਪੰਜ ਡਿਗਰੀ ਤੱਕ ਕੰਮ ਕਰਦੀਆਂ ਨੇ, ਯਾਨੀ ਜੇ ਇੱਥੇ ਟੈਂਪਰੇਚਰ ਨਾ ਮਾਈਨਸ 'ਚ ਵੀ ਚਲਿਆ ਜਾਊ ਤਾਂ ਵੀ ਬਾਈ ਕੰਮ ਕਰਨੀਆਂ ਇਹ। ਬਸ ਯਾਰ ਐਂਡ ਹੀ ਆ ਕੰਮ, ਮਤਲਬ ਬਹੁਤ ਘੈਂਟ ਘੈਂਟ ਚੀਜ਼ਾਂ ਨੇ। ਜਦੋਂ ਤੁਸੀਂ ਆਓਗੇ ਨਾ, ਦਿਲ ਖੁਸ਼ ਹੋ ਜਾਊ, ਰੂਹ ਖੁਸ਼ ਹੋ ਜਾਊ ਬਾਈ, ਕੱਪੜਾ ਦੇਖ ਕੇ, ਬ੍ਰਾਂਡ ਦੇਖ ਕੇ ਬਾਈ ਹੋਰਾਂ ਦਾ। ਮੈਂ ਕਹਿਣਾ ਬਈ ਆਪਾਂ ਜਾਖਲ ਦੇ ਵਿੱਚ ਖੜੇ ਆ ਯਾਰ, ਪੂਰੇ ਜਾਖਲ ਦਾ ਧੂੰਆਂ ਕੱਢਿਆ ਪਿਆ, ਇੰਨੀ ਲੈਸ ਆ ਬਾਈ ਹੋਰਾਂ ਕੋਲੇ। ਤੇ ਸਭ ਤੋਂ ਵੱਡੀ ਗੱਲ, ਬਾਈ ਹੋਰੀ ਨਾ ਹੋਮ ਡਿਲੀਵਰੀ ਦੇ ਰਹੇ ਨੇ। ਅਗਰ ਤੁਹਾਨੂੰ ਆਪਣੇ ਘਰੇ ਬੈਠਿਆਂ ਨੂੰ ਚਾਹੀਦੀ ਆ ਚੀਜ਼ ਹਨਾ, ਹੁੱਡੀਆਂ ਨੇ ਇਹਨਾਂ ਕੋਲੇ, ਜਿਵੇਂ ਲੋਰਾਂ ਤੇ ਵਧੀਆ ਵਧੀਆ ਜਿਵੇਂ ਕੋਟ ਹੋ ਗਏ, ਲੋਰਾਂ ਹੋ ਗਈਆਂ ਤੇ ਉਸ ਤਰ੍ਹਾਂ ਦੀਆਂ ਪੈਂਟਾਂ ਹੋ ਗਈਆਂ ਤੇ ਮਤਲਬ ਕਿ ਹੁੱਡੀਆਂ ਵਗੈਰਾ, ਸਾਰੇ ਹਰ ਤਰ੍ਹਾਂ ਦੀ ਚੀਜ਼ ਆ ਬਾਈ ਹੋਰਾਂ ਕੋਲੇ ਤੇ ਬੂਟ ਵਗੈਰਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਬਾਈ ਹੋਰੀ ਜਿਹੜੀ ਬ੍ਰਾਂਡ ਦੇ ਰਹੇ ਨੇ ਉਹ ਜੈਨੂਅਨ ਵੱਡੇ ਵੱਡੇ ਬ੍ਰਾਂਡ ਨੇ ਤੇ ਬਹੁਤ ਵੱਡੀ ਲੈਸ ਦੇ ਰਹੇ ਨੇ ਬਾਈ ਹੋਰੀ ਤੇ ਹੋਮ ਡਿਲੀਵਰੀ ਵੀ ਦੇ ਰਹੇ ਨੇ। ਅਗਰ ਤੁਹਾਨੂੰ ਕੋਈ ਚਾਹੀਦੀ ਹੈ, ਕੋਈ ਵੀ ਕੱਪੜਾ ਚਾਹੀਦਾ ਹੋਵੇ, ਕੋਈ ਲੋਅਰ ਚਾਹੀਦੀ ਹੋਵੇ, ਟੀ-ਸ਼ਰਟ ਚਾਹੀਦੀ ਹੋਵੇ, ਹੁੱਡੀ ਚਾਹੀਦੀ ਹੋਵੇ, ਸਵੈਟ ਚਾਹੀਦੀ ਹੋਵੇ ਜਾਂ ਕੋਈ ਕੋਟ ਚਾਹੀਦਾ ਹੋਵੇ, ਬਈ ਬਾਹਰਲੇ ਦੇਸ਼ਾਂ 'ਚ ਦੇ ਜਿਹੜੇ ਆਊਟਲੈਟ ਹੁੰਦੇ ਨੇ ਹਨਾ, ਆਊਟ ਆਫ ਕੰਟਰੀਆਂ ਦੇ ਆਊਟਲੈਟ ਨੇ, ਉਹਨਾਂ ਤੇ ਮਿਲਦੀਆਂ ਨੇ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ, ਜਿਹੜੀਆਂ ਬਾਈ ਹੋਰੀ ਜਾਖਲ ਦੇ ਵਿੱਚ ਲਿਆ ਕੇ ਜਾਖਲ ਦੇ ਵਿੱਚ ਧਰੀ ਬੈਠੇ ਆ। ਤੇ ਆ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਤੇ ਇੱਧਰ ਮੈਂ ਦਿਖਾਉਣਾ ਬਾਈ, ਪ੍ਰੀਮੀਅਮ ਚੀਜ਼ਾਂ ਨੇਗੀਆਂ। ਦੇਖੋ ਟਾਈ ਦੇਖੋ, ਇਹ ਬਾਈ ਹੈਗੀ ਬਲੈਕ ਬੱਕ ਦੀ ਹੈ ਹੈ ਬਾਈ। ਤੇ ਕੈਪ, ਇਹ ਕੈਪ ਆਪ ਦੇਖੋ, ਬਹੁਤ ਵਧੀਆ ਵਧੀਆ ਚੀਜ਼ਾਂ ਨੇ ਬਾਈ।
ਦੇਖਣ ਨੂੰ ਵੀ ਨਹੀਂ ਮਿਲਣੀ ਬਾਈ।
ਮੈਨੂੰ ਲੱਗਦਾ ਨਾ ਆਮ ਸ਼ਹਿਰ ਦੇ ਵਿੱਚ ਤਾਂ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ ਵੀ ਨਹੀਂ ਮਿਲਦੀਆਂ ਹੈਗੀਆਂ। ਤੇ ਪਰਫਿਊਮ ਵੀ ਟੌਪ ਕਲਾਸ ਦੇ ਪਰਫਿਊਮ ਨੇ। ਤੇ ਬਾਈ ਹੋਰਾਂ ਦਾ ਇੱਕ ਇੰਸਟਾਗ੍ਰਾਮ ਹੈ, ਅਗਰ ਤੁਸੀਂ ਨਾ ਬਾਈ ਹੋਰੀ ਉੱਥੇ ਅਪਡੇਟ ਦਿੰਦੇ ਰਹਿੰਦੇ ਨੇ। ਬਾਈ ਇੰਸਟਾਗ੍ਰਾਮ ਦਿਖਾਇਓ ਤੁਹਾਡਾ ਤੇ ਬਾਈ ਸ਼ੇਅਰ ਜ਼ਰੂਰ ਕਰ ਦਿਓ। ਕਈ ਵੀਰ ਨੇ ਜਿਹੜੇ ਬਾਹਰਲੇ ਦੇਸ਼ਾਂ 'ਚ ਜਾਈ ਜਾਂਦੇ ਨੇ ਹਨਾ, ਉਹਨਾਂ ਨੂੰ ਬੇਨਤੀ ਇਹੀ ਕਰਦੇ ਹੁੰਦੇ ਆ ਵੀ ਬਾਈ ਬਾਹਰਲੇ ਦੇਸ਼ਾਂ 'ਚ ਭੱਜਣ ਦੀ ਲੋੜ ਨਹੀਂ। ਆਹ ਬਾਈ ਹੋਰਾਂ ਦਾ ਬੌਸ ਆਊਟਲੈਟ ਦਾ ਜਿਹੜਾ ਉਹ ਹੈ ਪੇਜ ਹੈਗਾ ਇੰਸਟਾਗ੍ਰਾਮ ਤੇ, ਇਹਨੂੰ ਫੋਲੋ ਕਰ ਲਓ ਤੇ ਇਹਦੇ ਵਿੱਚ ਬਾਈ ਹੋਰੀ ਸਾਰੀ ਅਪਡੇਟ ਪਾਉਂਦੇ ਰਹਿੰਦੇ ਨੇ ਵੀ ਕਿਹੜਾ ਕਿਹੜਾ ਨਵਾਂ ਸਟਾਕ ਆ ਗਿਆ। ਸਕਰੀਨਸ਼ਾਟ ਲੈ ਕੇ ਤੁਸੀਂ ਬਾਈ ਹੋਰਾਂ ਦਾ ਆਪਾਂ ਨੰਬਰ ਦੇ ਦਾਂਗੇ ਉੱਤੇ ਤੇ ਇਹਨਾਂ ਨੂੰ ਤੁਸੀਂ WhatsApp ਭੇਜ ਦਿਓ ਤੇ ਇਹ ਤੁਹਾਨੂੰ ਪ੍ਰਾਈਸ ਵਗੈਰਾ ਸਾਰਾ ਕੁਝ ਦੱਸ ਦੇਣਗੇ। ਤੁਸੀਂ ਆਪਦੇ ਘਰੇ ਬੈਠੇ ਮੰਗਵਾ ਸਕਦੇ ਹੋ। ਬਹੁਤ ਘੈਂਟ ਘੈਂਟ ਬਾਈ ਪਰਫਿਊਮ, ਕੋਈ ਵੀ ਚੀਜ਼ ਹੈ ਯਾਰ, ਲਗਜ਼ਰੀ ਟਾਈਪ ਹੈ ਹਰ ਇੱਕ ਚੀਜ਼, ਸ਼ਰਟ ਤੋਂ ਲੈ ਕੇ ਪੈਂਟ ਪੈਂਟ ਸ਼ਰਟ, ਹੁੱਡੀ ਜਾਂ ਤੁਸੀਂ ਕੋਈ ਵੀ ਸਵੈਟ ਸ਼ਰਟ ਮੰਗਵਾਉਣੀ ਆ, ਕੋਈ ਕੋਟੀ ਵਗੈਰਾ, ਮਤਲਬ ਕੋਟ ਵਗੈਰਾ, ਕੁਝ ਵੀ ਚੀਜ਼ ਲੈਣੀ ਆ, ਬਾਈ ਹੋਰਾਂ ਕੋਲੇ ਸਾਰੀਆਂ ਚੀਜ਼ਾਂ ਨਾ ਪ੍ਰੀਮੀਅਮ ਨੇ, ਪ੍ਰੀਮੀਅਮ ਲੁੱਕ 'ਚ ਨੇ ਤੇ ਬਹੁਤ ਘੈਂਟ ਕੰਮ ਕਰਿਆ ਬਾਈ ਹੋਰਾਂ ਨੇ। ਜਦੋਂ ਪਿੰਡਾਂ ਵਾਲੇ ਮੁੰਡੇ ਹਨਾ ਪਿੰਡਾਂ 'ਚ ਉੱਠ ਕੇ ਕੋਈ ਕੰਮ ਕਰਦੇ ਨੇ ਬਾਈ, ਸਪੋਰਟ ਕਰਨੀ ਚਾਹੀਦੀ ਹੈ ਤੇ ਬਾਈ ਨੂੰ ਰੱਜ ਕੇ ਸਪੋਰਟ ਕਰੋ, ਦੱਬ ਕੇ ਸਪੋਰਟ ਕਰੋ ਬਾਈ। ਤੇ ਬਾਈ ਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਾਖਲ ਸ਼ਹਿਰ ਦੇ ਵਿੱਚ ਖੜੇ ਆਪਾਂ ਬਾਈ, ਹਰਿਆਣੇ ਪੰਜਾਬ ਦੇ ਬਾਰਡਰ ਦੇ ਉੱਤੇ ਪੈਂਦਾ ਜਾਖਲ ਸ਼ਹਿਰ।
ਹਰਿਆਣੇ ਤੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਹੈ। ਜਾਖਲ ਮੰਡੀ ਵੀ ਕਹਿੰਦੇ ਨੇ, ਤੁਸੀਂ ਸਰਚ ਮਾਰ ਲਿਓ। ਅਗਰ ਨੇੜੇ ਤੇੜੇ ਦਾ ਕੋਈ ਵੀਰ ਇਸ ਵੀਡੀਓ ਨੂੰ ਦੇਖ ਰਿਹਾ ਤਾਂ ਉਹ ਜਾਖਲ ਦੇ ਵਿੱਚ ਆ ਸਕਦਾ ਬੋਸ ਆਊਟਲੈਟ ਤੇ, ਨੀਅਰ ਰੇਲਵੇ ਸਟੇਸ਼ਨ ਹੈ ਬਾਈ। ਤੇ ਜੇ ਕੋਈ ਦੂਰੋਂ ਪਾਰੋਂ ਦੇਖ ਰਿਹਾ ਤਾਂ ਤੁਸੀਂ ਆਪਣੇ ਘਰ ਬੈਠੇ ਵੀਡੀਓ ਨੂੰ, ਤੁਸੀਂ ਨੰਬਰ ਦੇਖ ਲਓ ਵੀਡੀਓ ਦੇ ਵਿੱਚ, ਤੇ ਬਾਈ ਹੋਰਾਂ ਕੋਲੇ ਆਰਡਰ ਕਰ ਸਕਦੇ ਹੋ। ਤੁਹਾਨੂੰ ਘਰੇ ਬੈਠਿਆਂ ਨੂੰ ਜਿਹੜਾ ਆਰਡਰ ਹੈ ਤੁਹਾਡਾ ਇੱਥੋਂ ਬਾਈ ਹੋਰੀ ਕੋਰੀਅਰ ਲਵਾ ਦੇਣਗੇ, ਤੁਹਾਡੇ ਘਰੇ ਬੈਠਾ ਤੁਹਾਡਾ ਜਿਹੜਾ ਆਰਡਰ ਉਹ ਪਹੁੰਚ ਜਾਊਗਾ।